ਕਿ ਇਹ ਆਪਣੀਆਂ ਲੇਡੀਜ਼ ਬਣਾਉਣ ਸਾਰੀਆਂ ਜੋ ਪਹਿਲਾਂ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਮਿਲ ਜਾਂਦੇ ਸੀ ਹੁਣ ਪੈਂਦਾ ਹੈ। ਮਾਨ ਸਰਦੂ ਤੋਂ ਮਾੜਾ ਜੀ ਸਾਡੇ ਕੋਲ ਕਰਤਾ ਲੋ ਆ ਗਿਆ ਤੇ ਬਾਰਗ। ਇਹ ਨੀ ਗੁਰਮੀਤ ਸੇ ਪ੍ਰੋਜੈਕਟ ਮੈਨੇਜਰ ਵੀ ਹੈ। ਸੁਖਾਣ ਵੱਲੋਂ ਆਪਣੀ ਵੱਲੋਂ ਤੇ ਬੜੀਆਂ ਦੇ ਪ੍ਰੋਜੈਕਟ ਹੋਏ। ਇਹਦੇ ਲਈ ਮੈਂ ਮੈਨੇਜਰ ਰੱਖਿਆ ਹੈ। ਇਸ ਲਈ ਇਹਨਾਂ ਸਾਰਿਆਂ ਨੂੰ ਬੜੀਆਂ ਕੰਮ ਹੋਇਆ ਹੋਇਆ ਤੇ ਇਹਨਾਂ ਦੇ ਰੋਜ਼ਗਾਰ ਕਿੱਥੇ ਮਿਲ ਖਾ ਰਹੇ ਨੇ ਤੇ ਇਸ ਲਈ ਅਸੀਂ ਆਪਾਂ ਆਪਣੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਜੀ ਐਂਡ ਵੀ ਕੰਟੀਨਿਊ ਕਰਾਂਗੇ ਜੀ ਮੈਂ ਤੁਹਾਡੇ ਨਾਲ 10 ਮਿੰਟ ਗੱਲਾਂ ਕਰਨਾ ਚਾਹੁੰਦੇ ਨੇ ਤੁਸੀਂ ਇਸਾਰੇ ਡਿਸਪੀਚ ਪੀਨਿਆਂਸ ਕਰਕੇ ਕਿਤੇ ਨਾ ਮਨ ਦਾ ਕੋਈ ਮਨ ਦਾ ਕੋਈ ਮੈਂ ਮੈਨਾਂ ਨੇ ਕੁਝ ਸਿਆਣੇ ਕੀ ਐ ਬਤ ਸੀ ਤਾਂ ਪਰਲੀ ਕੀ ਦੀ ਕਰਦੇ ਆ ਜਿਹੜਿਆਂ ਚੋਕੇ ਨਹੀਂ ਰਹੇ ਹਾਂ ਜੀ ਮੈਂ ਇੱਥੇ ਆ ਕੇ ਸਾਨੂੰ ਸਾਰਾ ਕੁਝ ਸਿੱਖ ਕੇ ਸਾਨੂੰ ਤਾਂ ਪਤਾ ਲੱਗੇ ਬਾਹਰ ਵੀ ਆਪਣੀ ਕੋਈ ਜ਼ਿੰਦਗੀ ਹੈ ਬਾਹਰ ਲੱਗਦਾ ਕਿਸੇ ਦਾ ਲੱਗਦਾ ਆ ਵੀਡੀਓ ਸਾਹਿਬ ਨੇ ਪੂਰੀ ਟੈਨਸ਼ਨ ਲੈ ਕੇ ਕਮ ਕੀਤਾ ਜੀ ਕਰਦੇ ਬਹੁਤ ਵਧੀਆ ਠੀਕ ਆ ਕਰੇ ਤੁਹਾਨੂੰ ਪਤਾ ਹੈ ਤੁਸੀਂ ਕਮਾਈ ਕਰ ਰਹੇ ਹੋ ਤੁਸੀਂ ਆਪ ਦਾ ਖਰਚਾ ਵੀ ਕਰ ਸਕਦੇ ਹੋ ਕੋਈ ਚੀਜ਼ ਦੀ ਲੋੜ ਹੈ ਮਿਲਦੀ ਹੈ ਕਿ ਜੇ ਸਾਨੂੰ ਪਹਿਲਾਂ ਪਤਾ ਹੀ ਸੀ ਪਹਿਲਾਂ ਕਹਿੰਦੇ ਸੀ ਝਾੜੂ ਪੂੰਜੀ ਤੱਕ ਸੀਮਤ ਨਹੀਂ ਹੁਣ ਕਹਿੰਦੇ ਨੇ ਨਹੀਂ ਇਹ ਸੂਬਾ ਜਾਣਗੇ ਇਹਨਾਂ ਤੋਂ ਪਹਿਲਾਂ ਪ੍ਰੋਪਰ ਸੀਬਨ ਤਿਆਰ ਹੋ ਰਹੀ ਅਸੀਂ ਤੁਹਾਨੂੰ ਬਹੁਤ ਹੀ ਚਾਹੇ ਮਿਲੇਗੀ ਕਿ ਮਿਹਾਨੀ ਮੁਖ ਮੰਤਰੀ ਸਾਹਿਬ ਨਾਲ ਜਿੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਰਕਾਰ ਦਾ ਜੋ ਸਾਨੂੰ ਇਹ ਪ੍ਰੋਜੈਕਟ ਮਿਲਿਆ ਜੀ ਤੇ ਸਾਨੂੰ ਸਿਲਾਈ ਸਿਖਾਈ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਤੁਹਾਡਾ ਇਹ ਪ੍ਰੋਜੈਕਟ ਪਤ ਫਾਈਨਲ ਰੇ ਦਬਕਾ ਹੋ ਗਿਆ ਜੀ ਘਰ ਤੇ ਐਸ.ਡੀ.ਐਮ. ਮੈਡਮ ਮੇਰੇ ਸਾਰੇ ਬਜ਼ੁਰਗ ਮਾਵਾ ਭੈਣਾ ਆਉਂ ਰਲ ਕੇ ਫਤਿਹ ਦੀ ਸਾਂਝ ਪਾਈ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਕਿ ਮੈਨੂੰ ਮੌਕਾ ਮਿਲਿਆ ਕਿ ਮੈਂ ਆਪਣੀਆਂ ਭੈਣਾਂ ਦੇ ਰੂਹ ਰੂਹ ਹਾਂ ਮੈਂ ਆਪਣੀਆਂ ਮਾਵਾ ਦੇ ਰੂਹ ਰੂਹ ਹੋ ਸਕਾਂ ਤੇ ਉਸ ਤੋਂ ਲੱਗਾ ਖੁਸ਼ੀ ਦੀ ਇਹ ਗੱਲ ਹੈ ਕਿ ਜਿੰਨੀਆਂ ਮਾਵਾ ਭੈਣਾਂ ਭੈਣਾਂ ਇੱਥੇ ਬੈਠੀਆਂ ਨੇ ਸਾਰਿਆਂ ਦੇ ਮੂੰਹ ਤੇ ਖੁਸ਼ੀ ਹੈ ਕਿਉਂਕਿ ਅੱਜ ਉਹਨਾਂ ਨੂੰ ਰੋਜ਼ਗਾਰ ਮਿਲਿਆ ਅੱਜ ਉਹ ਸਿਰਫ ਇੰਡੀਪੈਂਡੈਂਟ ਜਿਹਨੂੰ ਆਪਾਂ ਕਹਿੰਦੇ ਆ ਉਹ ਹੋਈਆਂ ਨੇ ਬਹੁਤ ਸਾਰੀਆਂ ਲੇਡੀਜ਼ ਮੈਨੂੰ ਅੰਦਰ ਵੀ ਮਿਲਿਆ ਉਹ ਕਹਿੰਦੀਆਂ ਵੀ ਪਹਿਲਾਂ ਤਾਂ ਘਰ ਆ ਰਿਆਂ ਦੀਆਂ ਝਿੜਕਾ ਖਾਂਦੀਆਂ ਸੀ ਪੈਸੇ ਮੰਗਦੀਆਂ ਵੀ ਡਰਦੀਆਂ ਸੀ ਕੋਈ ਚੀਜ਼ ਲੈਣ ਤੋਂ ਗੁਰੇਜ਼ ਕਰਦੀਆਂ ਸੀਗੀ ਨਾ ਲਈਏ ਘਰ ਜਾਂ ਤੋ ਪੈਸੇ ਮੰਗਣੇ ਪੈਣਗੇ ਪਰ ਅੱਜ ਮਾਨ ਸਰਕਾਰ ਦੀ ਦੇਣ ਸ਼ਦਕਾ ਉਹ ਲੇਡੀਜ਼ ਨੂੰ ਇੰਨਾ ਕੈਪੇਬਲ ਕਰਤਾ ਸਰਕਾਰ ਨੇ ਕਿ ਉਹ ਆਪਣਾ ਰੋਜ਼ਗਾਰ ਚਲਾਉਂਦੀਆਂ ਨੇ ਆਪਣਾ ਘਰ ਚਲਾਉਂਦੀਆਂ ਨੇ ਆਪਣੀ ਚੀਜ਼ ਜਿਹੜੀ ਉਹਨਾਂ ਨੂੰ ਲੋੜ ਹੈ ਉਹ ਲੈ ਸਕਦੀਆਂ ਨੇ ਬੜੀਆਂ ਲੇਡੀਜ਼ ਨੇ ਮੈਨੂੰ ਕਿਹਾ ਕਿ ਅਸੀਂ ਸਭ 8ਵੀਂ 9ਵੀਂ ਕਲਾਸ ਤੱਕ ਪੜ੍ਹਾਈ ਕੀਤੀ ਸੀ ਕੋਈ 10ਵੀਂ پاس ਸੀ ਕੋਈ 8ਵੀਂ پاس ਸੀ ਇਹ ਪੈਸਿਆਂ ਨਾਲ ਜਿਹੜਾ ਉਸਾਰ ਤੋਂ ਜਿਹੜਾ ਇੱਕ ਵਰਦੀ ਜਿਹੜੇ ਸਟਿਚ ਕਰ ਰਹੀਆਂ ਨੇ ਜਿਹੜੀ ਸਕੂਲ ਦੀਆਂ ਇਹਨਾਂ ਨੂੰ ਪੌਂਚ ਸਟਿਚ ਕਰ ਰਹੀਆਂ ਨੇ ਉਹਦੇ ਤੋਂ ਜਿਹੜਾ ਪੈਸਾ ਆ ਰਿਹਾ ਉਹਦੇ ਨਾਲ ਉਹ ਅੱਗੇ ਵੀ ਪੜ ਰਹੀਆਂ ਨੇ ਸੋ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਐਮਐਲਏ ਸਾਹਿਬ ਦੀ ਮੇਕ ਸਰਕਾਰ ਮਾਨ ਸਰਕਾਰ ਦੀ ਦੀਨ ਸਰਕਾਰ ਇਹ ਸਾਰਾ ਜਿਹੜਾ ਕੰਟਰੈਕਟ ਹੈ ਵਰਦੀਆਂ ਦਾ ਇਹ ਅੱਜ ਆਮ ਪਰਿਵਾਰਾਂ ਆਮ ਪਰਿਵਾਰਾਂ ਦੇ ਲੀਡੀਜ਼ ਨੂੰ ਮਿਲਿਆ ਹੈ ਇਹ ਕੰਟਰੈਕਟ ਪਹਿਲਾਂ ਵੀ ਮਿਲਦੇ ਸੀਗੇ ਪਰ ਪਹਿਲਾਂ ਵੱਡੇ ਵੱਡੇ ਘਰ ਵਾਲੇ ਵੱਡੇ ਵੱਡੇ ਫੈਕਟਰੀਆਂ ਵਾਲੇ ਲੈ ਜਾਂਦੇ ਸੀਗੇ ਸਾਡੀਆਂ ਲੀਡੀਜ਼ ਬਾਰੇ ਸਾਡੀਆਂ ਭੈਣਾਂ ਬਾਰੇ ਕਦੇ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਉਹ ਕਿਵੇਂ ਆਪਦੇ ਘਰ ਦਾ ਗੁਜ਼ਾਰਾ ਕਰਦੀਆਂ ਹੋਣਗੀਆਂ ਕਿਵੇਂ ਆਪਦੇ ਬੱਚੇ ਪਾਲਦੀਆਂ ਹੋਣਗੀਆਂ ਜੇ ਅੱਜ ਵੀ ਆਪਾਂ ਦੇਖੀਏ ਤੇ ਲੇਡੀਜ਼ ਆਪਣੇ ਬੱਚਿਆਂ ਨਾਲ ਬੈਠਿਆ ਨੇ ਇੱਥੇ ਜੇ ਇਹ ਲੇਡੀਜ਼ ਆਪਦੇ ਘਰ ਦਾ ਖਰਚਾ ਚਲਾ ਸਕਦੀਆਂ ਨੇ ਆਪਦਾ ਪਰਿਵਾਰ ਪਾਲ ਸਕਦੀਆਂ ਨੇ ਤੇ ਹੋਰ ਵੀ ਬਹੁਤ ਕੁਝ ਕਰ ਸਕਦੀਆਂ ਨੇ ਟੈਲੈਂਟ ਦੀ ਸਾਡੇ ਲੇਡੀਜ਼ 'ਚ ਕੋਈ ਕਮੀ ਨਹੀਂ ਹੈ ਜੀ ਪਰ ਕਮੀ ਸੀ ਦੀ ਸਰਕਾਰਾਂ ਦੀ ਨੀਤ ਖਰਾਬ ਸੀ ਸਰਕਾਰਾਂ ਨੇ ਇਹ ਵੀ ਸੋਚਿਆ ਕਿ ਕਿਵੇਂ ਇੱਕ ਗਰੀਬ ਦੇ ਘਰ ਦਾ ਗੁਜ਼ਾਰਾ ਚੱਲਦਾ ਸੋ ਜਿਹੜੀ ਇਹ ਸੋਚ ਹੈ ਸ਼ੁਰੂਆਤ ਅੱਜ ਸਤਰਾਣੇ ਤੋਂ ਹੋਈ ਹੈ ਪਰ ਮੈਨੂੰ ਲੱਗਦਾ ਹੈ ਹੋਰ ਹਲਕੇ ਦੀਆਂ ਜਿ ਲੈਡੀਆਂ ਨੇ ਉਹ ਇਹੀ ਮੰਗ ਕਰਨੀ ਹੈ ਕਿ ਸਾਨੂੰ ਏਦਾਂ ਦਾ ਹੀ ਰੋਜ਼ਗਾਰ ਪ੍ਰੋਵਾਈਡ ਹੋਵੇ ਸੋ ਅੱਜ ਬਹੁਤ ਖੁਸ਼ੀ ਹੋਈ ਹੈ ਤੇ ਏਦਾਂ ਹੀ ਚੱਲਦਾ ਰਹੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ ਉਹ ਤਾਂ ਰੋਜ਼ਗਾਰ ਲੈ ਹੀ ਲੈਂਦੇ ਨੇ ਆਪਾਂ ਦੇਖ ਲਿਆ ਨੌਕਰੀਆਂ ਵੀ ਸਰਕਾਰ ਦੇ ਰਹੀ ਹੈ ਪਰ ਆਮ ਜਿਹੜੀਆਂ ਘਰ ਚ ਲੈਡੀਆਂ ਬੈਠੀਆਂ ਨੇ ਉਹਨਾਂ ਬਾਰੇ ਵੀ ਸੋਚਣਾ ਸਰਕਾਰਾਂ ਦਾ ਹੀ ਕੰਮ ਹੈ ਜੀ ਸਰਕਾਰਾਂ ਨੇ ਕਦੇ ਸਾਡੇ ਬਾਰੇ ਨਹੀਂ ਸੋਚਿਆ ਜੇ ਸਰਕਾਰ ਸੋਚ ਨਹੀਂ ਐ ਤੇ ਬਹੁਤ ਅਸੀਂ ਧੰਨਵਾਦ ਕਰਦਿਆਂ ਵੀ ਨਾਲ ਲੇਡੀਜ਼ ਵਲ ਮੈਂ ਧੰਨਵਾਦ ਕਰਦਿਆਂ ਮਾਨ ਸਰਕਾਰ ਦਾ ਵੀ ਜਿਹੜੇ ਘਰ ਬੈਠੀਆਂ ਲੇਡੀਜ਼ ਨੂੰ ਬਾਹਰ ਕੱਢਿਆ ਤਾਂ ਉਹਨਾਂ ਦਾ ਐਕਸਪੋਜ਼ਰ ਵੀ ਹੋਵੇ ਉਹ ਹੋਰ ਵੀ ਬਹੁਤ ਕੁਝ ਸਿੱਖ ਸਕਦੀਆਂ ਨੇ ਨਾ ਕੇਵਲ ਸਿਲਾਈ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੀਆਂ ਅਸੀਂ ਲੇਡੀਜ਼ ਅੱਗੇ ਹੋ ਕੇ ਕਰ ਸਕਦੀਆਂ ਸੋ ਇੱਕ ਵਾਰੀ ਤੁਸੀਂ ਸਾਰਿਆਂ ਆਪਣੇ ਨਾਮ ਤੋਂ ਜ਼ਰੂਰ ਕਾੜੀ ਲਾਓ ਜੀ ਹਾਂ ਜੀ ਸਾਡੇ ਡੀਸੀ ਮੈਡਮ ਲੇਡੀ ਨੇ ਤੇ ਐਸਡੀ ਮੈਡਮ ਲੇਡੀ ਨੇ ਸੋ ਬਹੁਤ ਖੁਸ਼ੀ ਹੈ ਅੱਜ ਤੇ ਉਮੀਦ ਕਰਦੇ ਹਾਂ ਜਿਹੜੀ ਲਹਿਰ ਹੈ ਜਿਹੜੀ ਨੌਕਰੀਆਂ ਦੇਣ ਦੀ ਰੋਜ਼ਗਾਰ ਦੇਣ ਦੀ ਲਹਿਰ ਹੈ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ ਪੰਜਾਬ 'ਚ ਪੰਜਾਬ ਖੁਸ਼ਹਾਲ ਹੋਵੇ ਦੁਆਰਾ ਹਸਦਾ ਵਸਦਾ ਪੰਜਾਬ ਰੰਗਲਾ ਪੰਜਾਬ ਜਿਹੜਾ ਦੁਬਾਰਾ ਬਣੇ ਇਹੀ ਸਾਡੀ ਆਸ ਹੈ ਇਹੀ ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ अच्छा मान के जी हलके दी भी और भी एहे जे प्रोजेक्ट सानू ਦਿੱਤੇ ਜਾਣ ਸੋ ਜਰੂਰ ਅਸੀਂ ਇਸ ਗੱਲ ਤੇ ਵੀ ਗੌਰ ਕਰਾਂਗੇ ਮੇਰਾ ਕੰਮ ਹੈ ਸੀਐਮ ਸਾਹਿਬ ਤੱਕ ਸਨੇਹਾ ਲਾਉਣਾ ਤੁਹਾਡਾ ਸਾਰਿਆਂ ਦਾ ਮੈਂ ਇਹੀ ਕਰ ਸਕਦੀ ਆ ਆਪਦੀਆਂ ਭੈਣਾਂ ਦਾ ਤੇ ਵੀਰਾਂ ਦਾ ਸਨੇਹਾ ਸੀਐਮ ਸਾਹਿਬ ਤੱਕ ਜਰੂਰ ਪਹੁੰਚਾਉਂਗੀ ਹੋਰ ਵੀ ਇਹੋ ਜੇ ਇੰਡਸਟਰੀਜ਼ ਹੋਣ ਜਾਂ ਹੋਰ ਵੀ ਕੋਈ ਸਮਾਲ ਸਕੇਲ ਲਾਰਜ ਸਕੇਲ ਇੰਡਸਟਰੀਜ਼ ਨੇ ਉਹ ਸ਼ਤਰਾਨੇ ਹਲਕੇ ਨੂੰ ਜਰੂਰ ਪਹੁੰਚਾਇਆ ਜਾਣ ਤੇ ਇੱਥੇ ਸ਼ੁਰੂ ਹੋਊਗਾ ਕੰਮ ਸੋ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਤੁਹਾਡਿਆਂ ਦਾ ਜਿਹੜੇ ਅੱਜ ਇੱਥੇ ਪਹੁੰਚੇ ਆਂ ਇੱਕ ਵਾਰੀ ਆਪਾਂ ਨਾਰਾ ਜ਼ਰੂਰ ਲਾ ਦਈਏ ਅਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਲੇਡੀਜ਼ ਬਣਾਉਣ ਘਟਵਾ ਰਹੀ ਹੈ ਥੋੜੀ ਵੱਡੀਆਂ ਕੰਪਨੀਆਂ ਨਾਲੋਂ ਤਾਂ ਵਧੀਆ ਨਾ ਕਿ ਇਹ ਆਪਣੀਆਂ ਲੇਡੀਜ਼ ਬਣਾਣ ਪਹਿਲਾਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਵਰਜਾਂਗੇ ਸਪਾਂਡਰ ਮਾਨਸਾ ਤੋਂ ਨਵਾਂ ਰਾਜਿਸਤਾਨ ਕੋਲ ਜੰਦਾ ਲਵਾ ਦੇਣੇ ਵਾਰ ਚ ਇਹ ਜੀ ਗੁਰਮੇ ਸੇ ਪ੍ਰੋਜੈਕਟ ਮੈਨੇਜਰ ਵੀ ਹੈ ਹਮਮ ਸੁਖਾੰਦਲੋਂ ਆਪਣੀ ਵੱਲੋਂ ਤੇ ਵਰਦੀਆਂ ਦੇ ਪ੍ਰੋਜੈਕਟ ਹੋਏ ਆ ਇਹਦੇ ਲਈ ਮੈਂ ਮੇਨਿਜਰ ਰੱਖਿਆ ਹੈ ਜਿਸ ਲਈ ਇਹਨਾਂ ਸਾਰਿਆਂ ਨੂੰ ਬਹੁਤ ਬੜੀ ਕੰਮ ਨਹੀਂ ਆ ਰਿਹਾ ਹੋਇਆ ਤੇ ਇਹਨਾਂ ਦੇ ਰੋਜ਼ਗਾਰ ਕਿੱਥੇ ਮਿਲਾਂਗੇ ਇਸ ਲਈ ਅਸੀਂ ਆਪਾਂ ਆਪਣੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਐਂਡ ਵੀ ਕੰਟੀਨਿਊ ਮੈਮ ਤੁਹਾਡੇ ਨਾਲ 10 ਮਿੰਟ ਗੱਲਾਂ ਕਰਨਾ ਚਾਹੁੰਦੇ ਨੇ ਤੁਸੀਂ ਇਹ ਸਾਰੇ ਡਿਸਿਪਲਿਨਰੀ ਮਾਮਲੇ ਹਸਪਤਾਲ ਦੀ 1 ਮੰਜ਼ਿਲ ਤੋਂ 2 ਮੰਜ਼ਿਲ ਤੱਕ ਕੋਲ ਜੀ ਮੈਮ ਇਹਨਾਂ ਨੇ ਕੁਸਤਿਆਰੀ ਸੀ ਤਾਂ ਪੜ੍ਹ ਲਈ ਕਿਹਦੀ ਕਰਦੇ ਆ ਜਿੱਦਾਂ ਸੋਕੇ ਅੱਗੇ ਰਹਿ ਗਈ ਸੀ ਹਾਂਜੀ ਤਮੇ ਬੀਟੀ ਆ ਕੇ ਸਾਨੂੰ ਸਾਰਾ ਕੁਝ ਸਿੱਖ ਕੇ ਸਾਨੂੰ ਤਾਂ ਪਤਾ ਲੱਗੇ ਬਾਅਦ ਵੀ ਆਪਣੀ ਕੋਈ ਜ਼ਿੰਦਗੀ ਹੈ ਬਾਅਦ ਲੱਗਦਾ ਕਿ ਇਸ਼ਕ ਤਾਂ ਲੱਗਿਆ ਆ ਵੀਡੀਓ ਸਾਹਿਬ ਨੇ ਪੂਰੀ ਟੈਨਸ਼ਨ ਲੈ ਕੇ ਕਮ ਕੀਤਾ ਜੀ ਕਰਦੇ ਬਹੁਤ ਵਧੀਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ